Not breathing, start compressions. Call an ambulance, quickly!
ਰਾਤ ਦਾ ਸਮਾਂ ਸੀ ਤੇ ਜਿਮ ਦੇ ਬਾਹਰ ਸਾਇਰਨ ਵੱਜਦੇ ਸਨ। ਲੋਕ ਚੀਖ ਰਹੇ ਸਨ, "ਕੋਈ ਐਂਬੂਲੈਂਸ ਬੁਲਾਓ।" ਸਟੇਜ ਤੇ ਪਿਆ ਉਹ ਮੁੰਡਾ, ਜਿਸ ਦਾ ਲੋਹੇ ਵਰਗਾ ਸਰੀਰ ਸੋਨੇ ਵਾਂਗ ਚਮਕਦਾ ਸੀ, ਹੁਣ ਠੰਡਾ ਪਿਆ ਸੀ। ਕਿਸੇ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਜੋ ਮੁੰਡਾ ਕਹਿੰਦਾ ਸੀ ਮੈਂ ਰੱਬ ਹਾਂ, ਉਹ ਰੱਬ ਕੋਲ ਜਾਣ ਵਾਲਾ ਸੀ। ਇਹ ਕਹਾਣੀ ਹੈ ਉਸ ਮੁੰਡੇ ਦੀ ਜਿਸ ਨੇ ਆਪਣੀ ਮਾਂ ਦੀ ਰੋਟੀ ਛੱਡ ਕੇ ਦੁਨੀਆ ਹਾਸਲ ਕਰਨ ਲਈ ਪ੍ਰੋਟੀਨ ਸ਼ੇਕ ਚੁਣਿਆ ਤੇ ਇੱਕ ਦਿਨ ਆਪਣਾ ਸਾਹ ਵੀ ਗਵਾ ਬੈਠਾ। ਆਖਿਰ ਯੂਕੇ 'ਚ ਐਸਾ ਕੀ ਹੋਇਆ ਇਸ ਮਾਂ ਦੇ ਗੱਭਰੂ ਪੁੱਤ ਜਵਾਨ ਨਾਲ? Truth is very shocking, guys. ਇਹ ਕਹਾਣੀ ਹੈ ਪੰਜਾਬੀ ਮੁੰਡੇ ਰਵਿੰਦਰ ਸਿੰਘ ਘੁੰਮਣ ਦੀ। ਉਹੀ ਰਵਿੰਦਰ ਜੋ ਲੁਧਿਆਣੇ ਦੀਆਂ ਗਲੀਆਂ 'ਚ ਹਰ ਸਵੇਰੇ ਦੌੜਦਾ ਦਿਸਦਾ ਸੀ, ਜਿਸ ਦੇ ਹੱਥਾਂ 'ਚ ਡੰਬਲ ਤੇ ਦਿਲ 'ਚ ਇੰਗਲੈਂਡ ਜਾਣ ਦਾ ਸੁਪਨਾ ਸੀ। ਪਰ ਜੋ ਕੁਝ ਅੱਗੇ ਹੋਇਆ, ਉਹ ਸੁਪਨਾ ਨਹੀਂ, ਇੱਕ ਕਹਿਰ ਸੀ। ਰਵਿੰਦਰ ਇੱਕ ਆਮ ਪਰਿਵਾਰ ਦਾ ਮੁੰਡਾ ਸੀ। ਪਿਓ ਦੀ ਛੋਟੀ ਦੁਕਾਨ। ਮਾਂ ਹਰ ਸਵੇਰੇ ਕਹਿੰਦੀ, "ਪੁੱਤ, ਤੂੰ ਕਿੰਨਾ ਵਿਹਲਾ ਰਹਿਣਾ ਹੈ, ਆਪਣੇ ਪਿਓ ਨਾਲ ਥੋੜਾ ਦੁਕਾਨ ਤੇ ਹੱਥ ਹੀ ਵਟਾ ਦਿਆ ਕਰ।" ਪਰ ਉਸ ਨੂੰ ਸਿਰਫ ਇੱਕ ਚੀਜ਼ ਨਾਲ ਪਿਆਰ ਸੀ, ਜਿਮ। ਉਸ ਦਾ ਮਨ ਪੈਸਿਆਂ 'ਚ ਨਹੀਂ, ਬਾਈਸੈਪ 'ਚ ਸੀ। ਹਰ ਸਵੇਰ 5 ਵਜੇ ਜਿਮ ਪਹੁੰਚਦਾ, ਘਰ ਆ ਕੇ ਐਗ ਖਾਂਦਾ, ਚਿਕਨ ਪਕਾਉਂਦਾ ਤੇ ਸ਼ੀਸ਼ੇ ਸਾਹਮਣੇ ਖੜਾ ਹੋ ਕੇ ਆਪਣੇ ਆਪ ਨੂੰ ਵੇਖਦਾ। ਮਾਂ ਕਈ ਵਾਰ ਗੁੱਸੇ ਨਾਲ ਕਹਿੰਦੀ, "ਪੁੱਤ, ਤੂੰ ਇੱਕ ਵੀ ਰੋਟੀ ਨਹੀਂ ਖਾਂਦਾ, ਕੀ ਘਰ ਦਾ ਖਾਣਾ ਜ਼ਹਿਰ ਵਰਗਾ ਲੱਗਦਾ ਤੈਨੂੰ?" ਰਵੀ ਹੱਸ ਕੇ ਕਹਿੰਦਾ, "ਮਾਂ, ਇਹੀ ਮੇਰੀ ਲਾਈਫ ਹੈ। ਜੇ ਮੈਂ ਸਟ੍ਰਿਕਟ ਨਾ ਰਵਾਂ ਤਾਂ ਮੇਰਾ ਸੁਪਨਾ ਕਦੇ ਪੂਰਾ ਨਹੀਂ ਹੋਵੇਗਾ।" ਸੁਪਨਾ ਕੀ ਸੀ? ਇੰਗਲੈਂਡ ਜਾਣਾ, ਉੱਥੇ ਬਾਡੀ ਬਿਲਡਿੰਗ 'ਚ ਨਾਮ ਕਮਾਉਣਾ। ਉਹ ਕਹਿੰਦਾ ਸੀ, "ਮੈਂ ਇੱਕ ਦਿਨ ਮਿਸਟਰ ਓਲੰਪੀਆ ਖੇਡਾਂਗਾ ਤੇ ਲੋਕ ਕਹਿਣਗੇ, ਇਹ ਪੰਜਾਬ ਦਾ ਸ਼ੇਰ ਹੈ।" ਪਰ ਘਰ ਦੀ ਹਕੀਕਤ ਹੋਰ ਸੀ। ਮਾਂ ਪਿੰਡ ਦੀ ਸੋਚ ਵਾਲੀ, ਕਹਿੰਦੀ, "ਪੁੱਤ, ਦੁਨੀਆ ਤੇਰੀ ਬਾਡੀ ਨਹੀਂ ਵੇਖਦੀ, ਤੇਰਾ ਸੁਭਾਅ ਵੇਖਦੀ ਹੈ।" ਪਰ ਰਵੀ ਹੁਣ ਆਪਣਾ ਸੁਭਾਅ ਨਹੀਂ, ਆਪਣਾ ਸਰੀਰ ਤਿਆਰ ਕਰ ਰਿਹਾ ਸੀ। ਉਹ ਆਪਣੇ ਆਪ ਨਾਲ ਇੰਨਾ ਜੁੜ ਗਿਆ ਸੀ ਕਿ ਹੋਰ ਕਿਸੇ ਦੀ ਗੱਲ ਸੁਣਨੀ ਬੰਦ ਕਰ ਦਿੱਤੀ। ਫਿਰ ਇੱਕ ਦਿਨ ਉਸ ਦੀ ਲਾਈਫ 'ਚ ਇੱਕ ਏਜੰਟ ਨੇ ਐਂਟਰੀ ਮਾਰੀ। ਉਸਨੇ ਕਿਹਾ, "ਬਸ 15 ਲੱਖ ਰੁਪਏ ਚਾਹੀਦੇ ਤੇ ਤੈਨੂੰ ਇੰਗਲੈਂਡ ਦਾ ਵਰਕ ਪਰਮਿਟ ਮਿਲ ਜਾਏਗਾ।" ਰਵੀ ਦੇ ਅੱਖਾਂ 'ਚ ਚਮਕ ਆ ਗਈ। ਉਸਨੇ ਮਾਂ ਅੱਗੇ ਹੱਥ ਜੋੜ ਕੇ ਕਿਹਾ, "ਮਾਂ, ਇੱਕ ਵਾਰੀ ਮੌਕਾ ਦੇ, ਮੈਂ ਸਾਰਾ ਕਰਜ਼ਾ ਵਾਪਸ ਕਰਾਂਗਾ।" ਤਾਂ ਫਿਰ ਕੀ ਸੀ ਪੁੱਤ, ਅੱਗੇ ਮਾਂ ਦਾ ਕੀ ਜ਼ੋਰ? ਮਾਂ ਨੇ ਸੋਨੇ ਦੀਆਂ ਚੂੜੀਆਂ ਵੇਚ ਦਿੱਤੀਆਂ। ਉਹ ਜਾਣਦੀ ਸੀ ਪੁੱਤ ਦੀਆਂ ਅੱਖਾਂ 'ਚ ਜੋ ਅੱਗ ਹੈ, ਉਹ ਕਿਸੇ ਨੂੰ ਰੋਕ ਨਹੀਂ ਸਕਦੀ। ਅਗਲੇ ਮਹੀਨੇ ਰਵਿੰਦਰ ਇੰਗਲੈਂਡ ਪਹੁੰਚ ਗਿਆ। ਜਦੋਂ ਲੰਡਨ ਏਅਰਪੋਰਟ ਉਤਰਿਆ, ਉਹ ਸੋਚਦਾ ਸੀ ਹੁਣ ਸਭ ਠੀਕ ਹੋ ਜਾਏਗਾ। ਪਰ ਜਿਵੇਂ ਹੀ ਉਹ ਏਜੰਟ ਦੇ ਦਫ਼ਤਰ ਗਿਆ, ਏਜੰਟ ਨੇ ਉਸ ਨੂੰ ਕਿਹਾ, "ਤੇਰਾ ਵਰਕ ਪਰਮਿਟ ਕੈਂਸਲ ਹੋ ਗਿਆ, ਹੁਣ ਤੂੰ ਖੁਦ ਵੇਖ ਲੈ।" ਉਸ ਪਲ 'ਚ ਰਵਿੰਦਰ ਦੀਆਂ ਸਾਰੀਆਂ ਉਮੀਦਾਂ ਟੁੱਟ ਗਈਆਂ। ਉਸ ਦੇ ਕੋਲ ਨਾ ਨੌਕਰੀ ਸੀ, ਨਾ ਪੈਸਾ।
ਹੋਸਟਲ ਵਿੱਚ ਰਿਹਾ, ਕਈ ਰਾਤਾਂ ਭੁੱਖਾ ਸੋਇਆ। ਕਈ ਵਾਰ ਉਹ ਸੋਚਦਾ, ਸ਼ਾਇਦ ਮਾਂ ਸਹੀ ਸੀ, ਰੋਟੀ ਖਾਣੀ ਚਾਹੀਦੀ ਸੀ, ਸੁਪਨਾ ਨਹੀਂ, ਉੱਥੇ ਹੀ ਕੁਝ ਕਰ ਲੈਣਾ ਚਾਹੀਦਾ ਸੀ। ਪਰ ਕਿਸਮਤ ਨੇ ਥੋੜਾ ਰਸਤਾ ਖੋਲ੍ਹਿਆ। ਇੱਕ ਜਿਮ 'ਚ ਕਲੀਨਰ ਦੀ ਨੌਕਰੀ ਮਿਲੀ। ਉਹ ਕੈਸ਼ ਤੇ ਕੰਮ ਕਰਨ ਲੱਗ ਪਿਆ। ਉੱਥੇ ਜਦੋਂ ਉਹ ਡੰਬਲ ਚੁੱਕਦਾ, ਲੋਕ ਹੈਰਾਨ ਰਹਿੰਦੇ। ਜਿਮ ਦਾ ਮਾਲਕ ਕਹਿੰਦਾ, "ਤੇਰੇ ਹੱਥਾਂ 'ਚ ਤਾਕਤ ਹੈ ਯਾਰ, ਟ੍ਰੇਨਰ ਬਣ।" ਉਸਨੇ ਉੱਥੋਂ ਆਪਣੀ ਆਨਲਾਈਨ ਟ੍ਰੇਨਿੰਗ ਸ਼ੁਰੂ ਕੀਤੀ। ਸ਼ੁਰੂ 'ਚ ਕੁਝ ਗਾਹਕ ਮਿਲੇ, ਫਿਰ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਲੱਗਾ। ਲੋਕਾਂ ਨੇ ਕਹਿਣਾ ਸ਼ੁਰੂ ਕੀਤਾ, "ਇਹ ਮੁੰਡਾ ਕਿਸੇ ਦਿਨ ਵੱਡਾ ਨਾਮ ਕਰੇਗਾ।" ਅਤੇ ਸੱਚਮੁੱਚ ਕੁਝ ਮਹੀਨਿਆਂ 'ਚ ਉਸਦੇ ਫਾਲੋਅਰ ਹਜ਼ਾਰਾਂ ਹੋ ਗਏ। ਪਾਉਂਡਸ ਆਉਣੇ ਲੱਗੇ, ਕੱਪੜੇ, ਕਾਰਾਂ, ਘੜੀਆਂ, ਹਰ ਚੀਜ਼ ਬਦਲ ਗਈ। ਪਰ ਨਾਲ ਹੀ ਹੌਲੀ-ਹੌਲੀ ਰਵੀ ਵੀ ਬਦਲ ਗਿਆ। ਹੁਣ ਉਹ ਪਹਿਲਾਂ ਵਾਲਾ ਮੁੰਡਾ ਨਹੀਂ ਸੀ ਜੋ ਮਾਂ ਦੀਆਂ ਅੱਖਾਂ 'ਚ ਪਿਆਰ ਵੇਖਦਾ ਸੀ। ਹੁਣ ਉਹ ਕਹਿੰਦਾ ਸੀ, "ਮੈਨੂੰ ਕਿਸੇ ਦੀ ਲੋੜ ਨਹੀਂ, ਮੈਂ ਆਪ ਸਭ ਕੁਝ ਹਾਂ।" ਉਸਨੇ ਆਪਣੀ ਪਤਨੀ ਨੂੰ ਵੀ ਛੱਡ ਦਿੱਤਾ। ਕਹਿੰਦਾ, "ਤੂੰ ਮੇਰੇ ਲੈਵਲ ਦੀ ਨਹੀਂ ਹੈ।" ਉਸ ਦੀ ਲਾਈਫ ਹੁਣ ਜਿਮ, ਬ੍ਰਾਂਡ ਡੀਲਸ ਤੇ ਹੋਰ ਕੁੜੀਆਂ ਦੇ ਚੱਕਰਾਂ 'ਚ ਸੀ। ਉਸ ਨੂੰ ਲੱਗਦਾ ਸੀ ਰੱਬ ਹੁਣ ਉਸ ਨੂੰ ਛੂ ਨਹੀਂ ਸਕਦਾ। ਪਰ ਸ਼ਾਇਦ ਉਹ ਭੁੱਲ ਗਿਆ ਸੀ ਕਿ ਰੱਬ ਹਮੇਸ਼ਾ ਚੁੱਪ ਰਹਿੰਦਾ ਹੈ, ਪਰ ਕਦੇ ਅੰਨ੍ਹਾ ਨਹੀਂ ਹੁੰਦਾ। ਉਹ ਜਦੋਂ ਇੰਗਲੈਂਡ ਗਿਆ ਸੀ, ਸੁਪਨਾ ਸੀ ਬਾਡੀ ਬਣਾਉਣ ਦਾ। ਹੁਣ ਉਹੀ ਸੁਪਨਾ ਉਸ ਦੀ ਬਰਬਾਦੀ ਦਾ ਕਾਰਨ ਬਣਨ ਵਾਲਾ ਸੀ। ਤੇ ਅੱਗੇ ਜੋ ਹੋਣ ਵਾਲਾ ਸੀ, ਉਹ ਸੁਣ ਕੇ ਤੁਸੀਂ ਸਿਰਫ ਹੈਰਾਨ ਨਹੀਂ, ਹਿੱਲ ਜਾਓਗੇ। ਕਿਉਂਕਿ ਕਈ ਵਾਰ ਮਨੁੱਖ ਆਪਣੀ ਤਾਕਤ ਦੇ ਨਸ਼ੇ 'ਚ ਉਹ ਖੇਡ ਖੇਡਦਾ ਹੈ ਜਿੱਥੇ ਜਿੱਤਣ ਵਾਲਾ ਵੀ ਹਾਰ ਜਾਂਦਾ ਹੈ। ਰਵਿੰਦਰ ਹੁਣ ਪੂਰੀ ਤਰ੍ਹਾਂ ਬਦਲ ਗਿਆ ਸੀ। ਪਹਿਲਾਂ ਜਿੱਥੇ ਉਹ ਸਿਰਫ ਇੱਕ ਜਿਮ ਦਾ ਕਲੀਨਰ ਸੀ, ਹੁਣ ਉਸ ਦਾ ਆਪਣਾ ਇੰਸਟਾਗ੍ਰਾਮ ਪੇਜ ਸੀ ਜਿਸ ਤੇ ਲੱਖਾਂ ਫਾਲੋਅਰ ਸਨ। ਬ੍ਰਾਂਡ ਉਸ ਨੂੰ ਸਪਾਂਸਰ ਕਰਦੇ, ਪੈਸਾ ਆਉਂਦਾ ਜਾ ਰਿਹਾ ਸੀ। ਉਹ ਜਿਹੜਾ ਕਦੇ ਮਾਂ ਦੀਆਂ ਅੱਖਾਂ 'ਚ ਖੁਸ਼ੀ ਲੱਭਦਾ ਸੀ, ਹੁਣ ਉਹ ਸਿਰਫ ਕੈਮਰੇ 'ਚ ਆਪਣੀ ਰਿਫਲੈਕਸ਼ਨ ਵੇਖਦਾ ਸੀ। ਉਸ ਦੀਆਂ ਗੱਲਾਂ ਵੀ ਹੁਣ ਬਦਲ ਗਈਆਂ ਸਨ। "ਮੈਂ ਸਿਰਫ ਮਿਹਨਤ ਨਾਲ ਨਹੀਂ, ਮਾਈਂਡਸੈਟ ਨਾਲ ਇੱਥੇ ਤੱਕ ਪਹੁੰਚਿਆ।" ਪਰ ਇਹ ਮਾਈਂਡਸੈਟ ਹੌਲੀ-ਹੌਲੀ ਅਹੰਕਾਰ ਬਣ ਰਿਹਾ ਸੀ। ਇੱਕ ਦਿਨ ਉਸ ਦਾ ਦੋਸਤ ਗੁਰਜੀਤ ਆਇਆ, ਕਹਿੰਦਾ, "ਯਾਰ, ਤੂੰ ਬਹੁਤ ਵਧੀਆ ਚੱਲ ਰਿਹਾ ਹੈ, ਪਰ ਥੋੜਾ ਰੁਕ ਵੀ ਲੈ, ਬਹੁਤ ਜ਼ਿਆਦਾ ਪੁਸ਼ ਕਰ ਰਿਹਾ ਹੈ ਆਪਣੇ ਸਰੀਰ ਨੂੰ।" ਰਵੀ ਹੱਸਿਆ ਤੇ ਕਿਹਾ, "ਜਦ ਤੱਕ ਪਸੀਨਾ ਨਹੀਂ ਬਣੇਗਾ ਨਾ, ਤਦ ਤੱਕ ਰੱਬ ਵੀ ਮੇਰਾ ਨਾਮ ਯਾਦ ਨਹੀਂ ਕਰੇਗਾ।" ਇੰਜ ਲੱਗ ਰਿਹਾ ਸੀ ਉਹ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਿਆ ਹੋਵੇ। ਪਰ ਕਿਸਮਤ ਨੂੰ ਇਹ ਗੱਲ ਚੁੱਭ ਗਈ ਸੀ। ਹਰ ਰੋਜ਼ ਸਵੇਰ ਤੋਂ ਰਾਤ ਤੱਕ ਜਿਮ 'ਚ, ਖਾਣ ਪੀਣ ਦੇ ਸਖਤ ਨਿਯਮ, ਰੋਟੀ, ਦਾਲ, ਸਬਜ਼ੀ, ਸਭ ਕੁਝ ਲੂਜ਼ਰਾਂ ਦਾ ਖਾਣਾ ਕਹਿੰਦਾ ਸੀ। ਸਿਰਫ ਪ੍ਰੋਟੀਨ ਸ਼ੇਕ, ਚਿਕਨ, ਐਗ ਤੇ ਇੰਜੈਕਸ਼ਨ। ਉਹ ਹੁਣ ਸਿਰਫ ਇੱਕ ਮਸ਼ੀਨ ਬਣ ਗਿਆ ਸੀ। ਮਾਸਪੇਸ਼ੀਆਂ ਵਧ ਰਹੀਆਂ ਸਨ, ਪਰ ਦਿਲ ਕਮਜ਼ੋਰ ਹੁੰਦਾ ਜਾ ਰਿਹਾ ਸੀ। ਜਦ ਮਾਂ ਉਸ ਨੂੰ ਕਾਲ ਕਰਦੀ, ਉਹ ਕਹਿੰਦਾ, "ਮਾਂ, ਤੂੰ ਬਜ਼ੁਰਗਾਂ ਵਾਂਗ ਨਾ ਬੋਲਿਆ ਕਰ, ਮੈਂ ਠੀਕ ਹਾਂ।" ਮਾਂ ਹੌਲੀ ਆਵਾਜ਼ 'ਚ ਕਹਿੰਦੀ, "ਬੇਟਾ, ਸਰੀਰ ਨਹੀਂ, ਰੂਹ ਨੂੰ ਮਜ਼ਬੂਤ ਰੱਖੀਦਾ ਹੈ।" ਉਹ ਕਹਿੰਦਾ, "ਇਹ ਰੂਹ ਵਾਲੀ ਗੱਲ ਪਿੰਡਾਂ 'ਚ ਚੱਲਦੀ ਏ ਮਾਂ, ਇੱਥੇ ਤਾਂ ਸਰੀਰ ਹੀ ਰੱਬ ਹੈ।" ਉਸ ਦੀ ਜ਼ਿੰਦਗੀ ਹੁਣ ਇੱਕ ਚਮਕਦਾਰ ਸ਼ੋਅ ਬਣ ਗਈ ਸੀ। ਬਾਹਰੋਂ ਸਭ ਕੁਝ ਪਰਫੈਕਟ, ਵੱਡਾ ਕਾਰ, ਮਹਿੰਗੀ ਕਾਰ, ਸੋਨੇ ਦੀ ਘੜੀ ਤੇ ਹਰ ਹਫ਼ਤੇ ਨਵੀਂ ਕੁੜੀ। ਪਰ ਅੰਦਰੋਂ ਉਹ ਖਾਲੀ ਸੀ।
ਕਈ ਵਾਰ ਰਾਤ ਨੂੰ ਸ਼ੀਸ਼ੇ ਸਾਹਮਣੇ ਖੜ੍ਹਾ ਹੋ ਕੇ ਆਪਣੇ ਆਪ ਨੂੰ ਵੇਖਦਾ ਤੇ ਸੋਚਦਾ, ਇਹ ਮੇਰੀ ਜ਼ਿੰਦਗੀ ਪਰਫੈਕਟ ਹੈ, ਪਰ ਮੇਰੇ ਦਿਲ 'ਚ ਅਜੇ ਵੀ ਖਾਲੀਪਨ ਕਿਉਂ ਹੈ? ਇਹ ਖਾਲੀਪਨ ਉਦੋਂ ਤੱਕ ਰਹੇਗਾ ਜਿੰਨਾ ਚਿਰ ਉਹ ਆਪਣੇ ਵਿਜ਼ਰਡ 'ਚ ਮੈਂ ਕਵਾਂਗਾ। ਹੌਲੀ-ਹੌਲੀ ਉਹ ਆਪਣੇ ਸਾਰੇ ਦੋਸਤਾਂ ਤੇ ਪਰਿਵਾਰ ਨਾਲੋਂ ਅੱਡ ਹੋ ਰਿਹਾ ਸੀ, ਪਰ ਜਿੰਨੇ ਮਰਜ਼ੀ ਹਜ਼ਾਰਾਂ ਫਾਲੋਅਰ ਹੋਣ, ਉਸ ਨੂੰ ਇੱਕ ਮੋਢੇ ਦਾ ਸਹਾਰਾ ਨਹੀਂ ਮਿਲ ਰਿਹਾ ਸੀ ਜਿਸ ਤੇ ਉਹ ਰੋ ਸਕਦਾ। ਰਵਿੰਦਰ ਹੁਣ ਪੂਰੀ ਤਰ੍ਹਾਂ ਸੁਪਨਿਆਂ ਨਾਲ ਘਿਰ ਗਿਆ ਸੀ। ਉਸ ਦੀ ਯਾਦ ਨੂੰ ਸੱਚ ਕਰਨ ਲਈ ਉਹ ਆਪਣੇ ਸਰੀਰ ਦੀ ਬਾਜ਼ੀ ਲਾ ਰਿਹਾ ਸੀ। ਹਰ ਰੋਜ਼ ਜਿਮ ਤੇ ਡਾਈਟ। ਕੁਝ ਸਾਲ ਪਹਿਲਾਂ ਉਹ ਦੁਆ ਕਰਦਾ ਸੀ ਕਿ ਉਸ ਦਾ ਸੁਪਨਾ ਪੂਰਾ ਹੋ ਜਾਵੇ। ਰਵਿੰਦਰ ਦੀ ਹੁਣ ਬਰਬਾਦੀ ਸ਼ੁਰੂ ਹੋ ਗਈ। ਸਰੀਰ ਬਦਲ ਗਿਆ, ਮਨ ਹੰਕਾਰ 'ਚ ਡੁੱਬ ਗਿਆ। ਉਸ ਦਾ ਇੱਕ ਨਵਾਂ ਗੋਲ ਸੀ, ਓਲੰਪੀਆ ਖੇਡਣਾ। ਇਹ ਉਸ ਲਈ ਸਭ ਤੋਂ ਵੱਡਾ ਸਟੇਜ ਸੀ। ਪਰ ਉੱਥੇ ਪਹੁੰਚਣ ਲਈ ਜੋ ਡੋਜ਼ ਉਸ ਨੂੰ ਲੈਣੇ ਪਏ, ਉਹ ਕਿਸੇ ਆਮ ਬੰਦੇ ਦੇ ਸਰੀਰ ਲਈ ਨਹੀਂ ਬਣੇ ਸਨ। ਹਰ ਹਫ਼ਤੇ ਨਵਾਂ ਇੰਜੈਕਸ਼ਨ, ਨਵਾਂ ਸਾਈਕਲ। ਜਦ ਕੋਈ ਕਹਿੰਦਾ, "ਇਹ ਡੇਂਜਰਸ ਏ," ਉਹ ਕਹਿੰਦਾ, "ਡਰਨਾ ਕਮਜ਼ੋਰਾਂ ਦਾ ਕੰਮ ਹੁੰਦਾ ਹੈ।" ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਉਹ ਡਰ ਜਿਸ ਨੂੰ ਉਹ ਹੰਕਾਰ ਨਾਲ ਰੌਂਦ ਰਿਹਾ ਸੀ, ਹੁਣ ਉਸ ਦੇ ਅੰਦਰ ਜੜ੍ਹਾਂ ਪਾ ਰਿਹਾ ਸੀ। ਇੱਕ ਦਿਨ ਜਿਮ ਵਿੱਚ ਪੋਜ਼ ਪ੍ਰੈਕਟਿਸ ਕਰ ਰਿਹਾ ਸੀ। ਅਚਾਨਕ ਉਸ ਦਾ ਸਾਹ ਰੁਕ ਗਿਆ। ਦੋਸਤ ਦੌੜੇ, ਪਰ ਉਸਨੇ ਕਿਹਾ, "ਚਿੰਤਾ ਨਾ ਕਰੋ, ਮੈਨੂੰ ਕੁਝ ਨਹੀਂ ਹੋਇਆ।" ਉਹ ਚਾਹੁੰਦਾ ਸੀ ਕੋਈ ਉਸ ਨੂੰ ਕਮਜ਼ੋਰ ਨਾ ਸਮਝੇ। ਉਹੀ ਰਾਤ ਘਰ ਆ ਕੇ ਉਸਨੇ ਫੇਰ ਡੋਜ਼ ਲਾਇਆ, ਇਹ ਆਖਰੀ ਹੋਵੇਗਾ ਕਹਿੰਦਾ ਹੋਇਆ। ਅਗਲੇ ਦਿਨ ਜਦ ਸਟੇਜ ਦਾ ਦਿਨ ਆਇਆ, ਉਹ ਸ਼ੀਸ਼ੇ ਸਾਹਮਣੇ ਖੜ੍ਹਾ ਸੀ। ਸਰੀਰ ਸੋਨੇ ਵਾਂਗ ਚਮਕਦਾ ਸੀ, ਪਰ ਚਿਹਰੇ ਤੇ ਅਜੀਬ ਸੁੱਕਾਪਨ। ਉਹ ਕਹਿੰਦਾ, "ਅੱਜ ਮੈਂ ਦੁਨੀਆ ਨੂੰ ਦਿਖਾਵਾਂਗਾ ਕਿ ਮੈਂ ਕੌਣ ਹਾਂ।" ਪਰ ਜੋ ਕੁਝ ਅੱਗੇ ਹੋਣ ਵਾਲਾ ਸੀ, ਤੁਸੀਂ ਸੁਣ ਕੇ ਯਕੀਨ ਨਹੀਂ ਕਰੋਗੇ, ਕਿਉਂਕਿ ਕਈ ਵਾਰ ਰੱਬ ਉਸ ਸਮੇਂ ਹੱਸਦਾ ਹੈ ਜਦ ਮਨੁੱਖ ਸੋਚਦਾ ਹੈ ਕਿ ਉਹ ਕਦੇ ਹਾਰੇਗਾ ਨਹੀਂ। ਤੇ ਰਵਿੰਦਰ ਲਈ ਉਹ ਹਾਸਾ ਹੁਣ ਆਉਣ ਵਾਲਾ ਸੀ। ਐਸਾ ਮੋੜ ਜਿਸ ਤੋਂ ਬਾਅਦ ਉਸ ਦੀ ਚਮਕਦਾਰ ਲਾਈਫ ਇੱਕ ਸੈਕਿੰਡ ਵਿੱਚ ਹਨੇਰੇ ਵਿੱਚ ਬਦਲ ਗਈ। ਰਵਿੰਦਰ ਹੁਣ ਇੰਗਲੈਂਡ ਵਿੱਚ ਸਟਾਰ ਬਣ ਚੁੱਕਾ ਸੀ। ਹਰ ਜਗ੍ਹਾ ਉਸ ਦਾ ਨਾਮ, ਉਸ ਦੇ ਪੋਸਟਰ, ਇੰਟਰਵਿਊਜ਼, ਰੀਲਜ਼। ਉਹ ਆਪਣੇ ਆਪ ਨੂੰ ਇੱਕ ਸੈਲੀਬ੍ਰਿਟੀ ਸਮਝਣ ਲੱਗ ਪਿਆ ਸੀ। ਪਰ ਉਸ ਦੀ ਲਾਈਫ ਦੇ ਅੰਦਰ ਕੁਝ ਹੌਲੀ-ਹੌਲੀ ਟੁੱਟ ਰਿਹਾ ਸੀ। ਉਹ ਜਿਹੜਾ ਕਦੇ ਫਿਟਨੈਸ ਲਈ ਜਿਉਂਦਾ ਸੀ, ਹੁਣ ਨਸ਼ਿਆਂ ਤੇ ਈਗੋ ਲਈ ਜਿਉਂਦਾ ਸੀ। ਉਸ ਨੂੰ ਹੁਣ ਕਿਸੇ ਦੀ ਐਡਵਾਈਸ ਚਾਹੀਦੀ ਨਹੀਂ ਸੀ। ਜਿਹੜਾ ਵੀ ਉਸ ਨੂੰ ਰੁਕ ਜਾ ਕਹਿੰਦਾ, ਉਹ ਉਸ ਨੂੰ ਕਹਿੰਦਾ, "ਮੈਨੂੰ ਕੋਈ ਨਹੀਂ ਰੋਕ ਸਕਦਾ।" ਉਹ ਆਪਣੇ ਫਾਲੋਅਰਸ ਨੂੰ ਕਹਿੰਦਾ ਸੀ ਕਿ ਸਕਸੈਸ ਦਾ ਮਤਲਬ ਹੈ ਕਿਸੇ ਨੂੰ ਇੰਪੋਰਟੈਂਸ ਨਾ ਦੇਣਾ। ਪਰ ਹੌਲੀ-ਹੌਲੀ ਉਹ ਸਕਸੈਸ ਦੀ ਥਾਂ ਨਸ਼ੇ ਦਾ ਗੁਲਾਮ ਬਣਦਾ ਜਾ ਰਿਹਾ ਸੀ। ਹਰ ਸਵੇਰ ਇੱਕ ਨਵਾਂ ਸਪਲੀਮੈਂਟ, ਹਰ ਹਫ਼ਤੇ ਇੱਕ ਨਵਾਂ ਸਾਈਕਲ। ਉਸ ਦਾ ਟ੍ਰੇਨਰ ਕਹਿੰਦਾ, "ਰਵਿੰਦਰ, ਹੁਣ ਤੂੰ ਹੱਦ ਤੋਂ ਵੱਧ ਜਾ ਰਿਹਾ ਹੈ।" ਪਰ ਉਹ ਹੱਸ ਕੇ ਕਹਿੰਦਾ, "ਮੇਰੀ ਲਿਮਿਟ ਕਿਸੇ ਮਸ਼ੀਨ ਨੇ ਨਹੀਂ ਦੱਸੀ, ਮੇਰੀ ਲਿਮਿਟ ਮੈਂ ਆਪ ਤੈਅ ਕਰਾਂਗਾ।" ਇੱਕ ਰਾਤ ਉਹ ਆਪਣੀ ਅਪਾਰਟਮੈਂਟ ਦੀ ਬਾਲਕਨੀ ਤੇ ਖੜ੍ਹਾ ਸੀ। ਹੱਥ ਵਿੱਚ ਪ੍ਰੋਟੀਨ ਸ਼ੇਕ ਤੇ ਠੰਡੀ ਹਵਾ ਚੱਲ ਰਹੀ ਸੀ। ਉਹ ਖੁਦ ਨਾਲ ਬੋਲਿਆ, ਮੈਂ ਜਿੱਥੇ ਪਹੁੰਚਿਆ ਨਾ, ਉੱਥੇ ਪੁੱਜਣ ਲਈ ਲੋਕ ਜ਼ਿੰਦਗੀ ਲਾ ਦਿੰਦੇ ਨੇ। ਪਰ ਫਿਰ ਵੀ ਅੰਦਰੋਂ ਇੱਕ ਆਵਾਜ਼ ਆਈ, ਪਰ ਕੀ ਤੂੰ ਖੁਸ਼ ਆਂ? ਉਹ ਇੱਕ ਸੈਕਿੰਡ ਲਈ ਚੁੱਪ ਹੋਇਆ, ਫਿਰ ਆਪਣੇ ਆਪ ਨਾਲ ਹੱਸ ਪਿਆ। ਖੁਸ਼ੀ ਕਿਹੜਾ ਪ੍ਰੀ ਵਰਕਆਊਟ ਹੈ ਜੋ ਹਰ ਦਿਨ ਲੈ ਲਈਏ? ਉਸ ਦੀ ਲਾਈਫ ਹੁਣ ਫੇਕ ਹਾਸਿਆਂ ਤੇ ਰੀਅਲ ਲੋਨਲੀਨੈਸ ਦਾ ਮਿਲਾਪ ਬਣ ਗਈ ਸੀ। ਇੰਸਟਾਗ੍ਰਾਮ ਤੇ ਫਾਲੋਅਰਸ ਵਧ ਰਹੇ ਸਨ, ਪਰ ਕਾਲਸ ਘਟ ਰਹੀਆਂ ਸਨ। ਮਾਂ ਦੀਆਂ ਕਾਲਾਂ ਹੁਣ ਕਦੇ-ਕਦਾਈ ਆਉਂਦੀਆਂ ਸਨ, ਜਦ ਮਾਂ ਕਹਿੰਦੀ, "ਬੇਟਾ, ਘਰ ਆ ਜਾ, ਬਹੁਤ ਸਾਲ ਹੋ ਗਏ ਤੈਨੂੰ ਵੇਖੇ।" ਉਹ ਕਹਿੰਦਾ, "ਮਾਂ, ਮੈਂ ਬਿਜ਼ੀ ਹਾਂ, ਸਾਰਾ ਪਿੰਡ ਮੇਰਾ ਨਾਮ ਲੈ ਰਿਹਾ ਹੈ, ਤੂੰ ਸ਼ਿਕਾਇਤ ਨਾ ਕਰ।" ਮਾਂ ਚੁੱਪ ਰਹਿੰਦੀ, ਪਰ ਹਰ ਰਾਤ ਉਸ ਲਈ ਦੁਆ ਮੰਗਦੀ। ਰਵਿੰਦਰ ਦੀਆਂ ਰਾਤਾਂ ਹੁਣ ਕਲੱਬ ਵਿੱਚ ਗੁਜ਼ਰਦੀਆਂ ਸਨ। ਸ਼ਰਾਬ, ਲਾਊਡ ਮਿਊਜ਼ਿਕ, ਕੁੜੀਆਂ, ਇਹ ਸਭ ਉਸ ਦੀ ਆਦਤ ਬਣ ਚੁੱਕੀਆਂ ਸਨ। ਇੱਕ ਰਾਤ ਉਸ ਦਾ ਦੋਸਤ ਗੁਰਜੀਤ ਵੀ ਉੱਥੇ ਸੀ। ਕਹਿੰਦਾ, "ਯਾਰ, ਇਹ ਤੂੰ ਕਿੱਥੇ ਫਸ ਗਿਆ? ਇਹ ਤੂੰ ਉਹੀ ਰਵੀ ਹੈ ਜੋ ਮਾਂ ਦੇ ਪੈਰ ਛੂ ਕੇ ਇੰਗਲੈਂਡ ਆਇਆ ਸੀ?" ਰਵੀ ਨੇ ਹੱਸ ਕੇ ਕਿਹਾ, "ਉਹ ਰਵੀ ਮਰ ਗਿਆ ਹੈ ਗੁਰਜੀਤ, ਹੁਣ ਮੈਂ ਲੰਡਨ ਦਾ ਕਿੰਗ ਹਾਂ।" ਉਸ ਦੀਆਂ ਅੱਖਾਂ ਵਿੱਚ ਐਸਾ ਗਰੂਰ ਸੀ ਜਿਵੇਂ ਉਸ ਨੂੰ ਕੋਈ ਛੂ ਨਹੀਂ ਸਕਦਾ। ਪਰ ਉਸੇ ਰਾਤ ਕਲੱਬ ਤੋਂ ਘਰ ਆ ਕੇ ਉਸ ਦਾ ਸਾਹ ਇੱਕ ਪਲ ਲਈ ਰੁਕ ਗਿਆ। ਛਾਤੀ ਵਿੱਚ ਚੁਭਣ ਹੋਈ। ਉਹ ਸੋਚਦਾ ਸੀ ਸਿਰਫ ਪੰਪ ਜ਼ਿਆਦਾ ਲੱਗ ਗਿਆ ਹੈ, ਪਰ ਇਹ ਸਿਰਫ ਸਟਾਰਟ ਸੀ। ਅੱਗੇ ਜੋ ਹੋਣ ਵਾਲਾ ਸੀ, ਉਹ ਉਸ ਦੀ ਜ਼ਿੰਦਗੀ ਤੇ ਕਹਿਰ ਤਾਉਣ ਵਾਲਾ ਸੀ। ਅਗਲੇ ਦਿਨ ਜਦੋਂ ਜਿਮ 'ਚ ਗਿਆ, ਉਸਨੇ ਪ੍ਰੈਕਟਿਸ ਦੌਰਾਨ ਅਚਾਨਕ ਆਪਣੇ ਹੱਥਾਂ ਵਿੱਚ ਕੰਪਨ ਮਹਿਸੂਸ ਕੀਤੀ। ਟ੍ਰੇਨਰ ਨੇ ਕਿਹਾ, "ਤੂੰ ਠੀਕ ਨਹੀਂ ਲੱਗਦਾ, ਰੈਸਟ ਲੈ।" ਰਵੀ ਨੇ ਗੁੱਸੇ ਨਾਲ ਕਿਹਾ, "ਮੈਨੂੰ ਕੋਈ ਰੈਸਟ ਨਹੀਂ ਚਾਹੀਦੀ, ਓਲੰਪੀਆ ਆਉਣ ਵਾਲਾ ਹੈ।" ਉਸਨੇ ਡਬਲ ਡੋਜ਼ ਲਗਾ ਲਈ। 2 ਘੰਟੇ ਬਾਅਦ ਉਸਦੇ ਕੰਨ ਵੱਜਣ ਲੱਗੇ, ਅੱਖਾਂ ਧੁੰਦਲਾਉਣ ਲੱਗ ਪਈਆਂ। ਜਦੋਂ ਘਰ ਆਇਆ, ਸ਼ੀਸ਼ੇ ਸਾਹਮਣੇ ਖੜ੍ਹਾ ਹੋ ਕੇ ਕਹਿੰਦਾ, "ਤੂੰ ਇਨਵਿੰਸੀਬਲ ਹੈ, ਕੋਈ ਤੈਨੂੰ ਨਹੀਂ ਹਰਾ ਸਕਦਾ।" ਪਰ ਉਸਦੇ ਸ਼ਬਦਾਂ ਨਾਲ-ਨਾਲ ਉਸਦਾ ਸਰੀਰ ਕੰਬਣ ਲੱਗਾ। ਉਸਨੇ ਹੱਥ ਵਿੱਚ ਪਾਣੀ ਦਾ ਗਲਾਸ ਫੜਿਆ, ਪਰ ਗਲਾਸ ਹੱਥੋਂ ਸਲਿੱਪ ਹੋ ਗਿਆ। ਉਹ ਜ਼ਮੀਨ ਤੇ ਡਿੱਗਿਆ, ਅੱਖਾਂ ਖੁੱਲ੍ਹੀਆਂ, ਸਾਹ ਟੁੱਟਦਾ ਹੋਇਆ। ਤੇ ਉਸੇ ਸਮੇਂ ਘੜੀ ਤੇ ਟਾਈਮ ਸੀ 2:47 ਮਿੰਟ। ਪਰ ਹੈਰਾਨੀ ਦੀ ਗੱਲ ਇਹ ਨਹੀਂ ਸੀ ਕਿ ਰਵਿੰਦਰ ਡਿੱਗ ਗਿਆ। ਹੈਰਾਨੀ ਦੀ ਗੱਲ ਇਹ ਸੀ ਕਿ ਉਸ ਦਾ ਫੋਨ ਸਕਰੀਨ ਚੱਲ ਰਿਹਾ ਸੀ। ਉਸ ਤੇ ਨੋਟੀਫਿਕੇਸ਼ਨ ਆਈ ਸੀ, "Congratulations, you are officially selected for Olympia UK." ਪਰ ਹੁਣ ਉਹ ਇਹ ਖਬਰ ਸੁਣਨ ਲਈ ਜ਼ਿੰਦਾ ਨਹੀਂ ਸੀ। ਤੇ ਇਹ ਤਾਂ ਸਿਰਫ ਸ਼ੁਰੂਆਤ ਸੀ। ਅੱਗੇ ਜੋ ਖੁਲਾਸਾ ਹੋਇਆ, ਉਸਨੇ ਸਭ ਦੇ ਦਿਲ ਹਿਲਾ ਦਿੱਤੇ। ਰਾਤ ਦੇ ਤਕਰੀਬਨ 3 ਵਜੇ ਸਨ। ਰਵਿੰਦਰ ਦੇ ਫਲੈਟ ਦਾ ਦਰਵਾਜ਼ਾ ਅੱਧਾ ਖੁੱਲ੍ਹਾ ਸੀ। ਅੰਦਰ ਸਿਰਫ ਜਿਮ ਬੈਗ ਪਿਆ ਸੀ, ਇੱਕ ਪਾਣੀ ਦਾ ਗਲਾਸ ਟੁੱਟਿਆ ਹੋਇਆ ਤੇ ਫਰਸ਼ ਤੇ ਛਿੜਕਿਆ ਪ੍ਰੋਟੀਨ ਸ਼ੇਕ। ਉਸ ਦਾ ਫੋਨ ਸਾਈਡ ਤੇ ਪਿਆ ਸੀ ਤੇ ਉਸ ਦੇ ਉੱਪਰ ਇੱਕ ਮੇਲ ਸੀ, "Olympia UK finalist confirmed."
ਪਰ ਜਿਸ ਨੂੰ ਇਹ ਖਬਰ ਮਿਲਣੀ ਸੀ, ਉਹ ਹੁਣ ਖਾਮੋਸ਼ ਪਿਆ ਸੀ। ਸਵੇਰੇ ਉਸ ਦਾ ਦੋਸਤ ਗੁਰਜੀਤ ਆਇਆ। ਕਈ ਵਾਰੀ ਬੈਲ ਵੱਜੀ, ਪਰ ਕੋਈ ਜਵਾਬ ਨਹੀਂ। ਦਰਵਾਜ਼ਾ ਖੋਲ੍ਹ ਕੇ ਜਦ ਅੰਦਰ ਗਿਆ, ਉਹ ਜਾਮ ਹੋ ਗਿਆ। ਰਵਿੰਦਰ ਫਰਸ਼ ਤੇ ਪਿਆ ਸੀ, ਉਸ ਦੀ ਸਾਹ ਰੁਕ ਚੁੱਕੀ ਸੀ। ਉਸ ਦੇ ਹੱਥ ਵਿੱਚ ਉਹੀ ਸਿਰਿੰਜ ਫਸੀ ਹੋਈ ਸੀ ਜਿਸ ਨਾਲ ਉਹ ਆਪਣੇ ਆਪ ਨੂੰ ਐਨਰਜੀ ਸ਼ਾਟ ਦਿੰਦਾ ਸੀ। ਗੁਰਜੀਤ ਨੇ ਫੌਰਨ ਐਂਬੂਲੈਂਸ ਨੂੰ ਕਾਲ ਕੀਤੀ, ਪਰ ਡਾਕਟਰਾਂ ਨੇ ਆ ਕੇ ਸਿਰਫ ਇੱਕ ਲਾਈਨ ਕਹੀ, "He is gone." Hospital ਦੇ ਬਾਹਰ ਮੀਡੀਆ, ਜਿਮ ਦੇ ਲੋਕ, ਫਾਲੋਅਰਸ ਸਭ ਸ਼ੌਕ ਵਿੱਚ ਸਨ। ਹਰ ਕੋਈ ਕਹਿ ਰਿਹਾ ਸੀ, "ਉਹ ਤਾਂ ਪਰਫੈਕਟ ਸੀ, ਹੈਲਦੀ ਸੀ, ਉਸ ਨੂੰ ਕੀ ਹੋ ਗਿਆ?" ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਉਸ ਦੇ ਸਰੀਰ ਦੇ ਅੰਦਰ ਕੀ ਜੰਗ ਚੱਲ ਰਹੀ ਸੀ। ਰਵਿੰਦਰ ਦਾ ਦਿਲ ਹੁਣ ਸਿਰਫ ਮਸਲਸ ਦਾ ਨਹੀਂ ਰਹਿ ਗਿਆ ਸੀ, ਉਹ ਕੈਮੀਕਲਸ ਦਾ ਬਣ ਗਿਆ ਸੀ। ਕਈ ਲੋਕ ਕਹਿ ਰਹੇ ਸਨ ਕਿ ਉਸਨੇ ਜਦ MRI ਕਰਵਾਇਆ ਤੇ ਉਹਦੇ ਵਿੱਚ ਕੁਝ ਆਇਆ ਸੀ। ਪਰ ਜਦੋਂ ਉਸ ਦੀ ਪੋਸਟਮਾਰਟਮ ਰਿਪੋਰਟ ਆਈ ਤਾਂ ਸਭ ਹਿੱਲ ਗਏ। ਰਿਪੋਰਟ 'ਚ ਲਿਖਿਆ ਸੀ, "Excessive steroid use leading to cardiac failure." ਉਹ ਬੰਦਾ ਜੋ ਰੱਬ ਨੂੰ ਭੁੱਲ ਗਿਆ ਸੀ, ਹੁਣ ਇੱਕ ਇੰਜੈਕਸ਼ਨ ਨੇ ਉਸ ਨੂੰ ਜ਼ਮੀਨ ਤੇ ਸੁੱਟ ਦਿੱਤਾ ਸੀ। ਉਸ ਦੀ ਮਾਂ ਨੂੰ ਜਦ ਖਬਰ ਮਿਲੀ, ਉਹ ਸਿੱਧੀ ਗਿਰ ਪਈ। ਪਿੰਡ 'ਚ ਚਾਰ ਪਾਸੇ ਖਾਮੋਸ਼ੀ ਛਾ ਗਈ। ਮਾਂ ਨੇ ਸਿਰਫ ਇੱਕ ਗੱਲ ਕਹੀ, "ਮੈਂ ਤਾਂ ਕਹਿੰਦੀ ਸੀ ਰੋਟੀ ਖਾ ਲੈ, ਹੁਣ ਇੰਜੈਕਸ਼ਨ ਖਾ ਕੇ ਰੱਬ ਕੋਲ ਚਲਾ ਗਿਆ।" ਉਹ ਰੋ ਰਹੀ ਸੀ, ਪਰ ਪਿੰਡ ਦੇ ਹਰ ਘਰ ਦੀਆਂ ਅੱਖਾਂ ਵੀ ਨਮ ਹੋਈਆਂ ਸਨ। ਗੁਰਜੀਤ ਨੇ ਰਵਿੰਦਰ ਦਾ ਲੈਪਟਾਪ ਖੋਲ੍ਹਿਆ। ਉਸ ਦੇ ਫਿਟਨੈਸ ਪਲਾਨ ਵਾਲੇ ਫੋਲਡਰ 'ਚ ਇੱਕ ਹਿਡਨ ਫਾਈਲ ਸੀ। ਜਦ ਉਸ ਨੂੰ ਓਪਨ ਕੀਤਾ ਤਾਂ ਇੱਕ ਵੀਡੀਓ ਸੀ। ਉਸ ਵਿੱਚ ਰਵਿੰਦਰ ਸ਼ੀਸ਼ੇ ਸਾਹਮਣੇ ਖੜ੍ਹਾ ਕਹਿ ਰਿਹਾ ਸੀ, "ਜੇ ਮੈਂ ਕੱਲ੍ਹ ਨਾ ਜਾਗਾਂ ਤਾਂ ਲੋਕ ਕਹਿਣ ਰਵਿੰਦਰ ਆਪਣਾ ਸੁਪਨਾ ਪੂਰਾ ਕਰ ਗਿਆ, ਪਰ ਸੱਚ ਇਹ ਹੋਵੇਗਾ ਕਿ ਮੈਂ ਆਪਣੀ ਲਾਈਫ ਆਪ ਖਤਮ ਕਰ ਲਈ।" ਇਹ ਸੁਣ ਕੇ ਗੁਰਜੀਤ ਦੇ ਹੱਥ ਕੰਬ ਗਏ। ਉਹ ਉੱਥੇ ਹੀ ਭੱਬਾ ਮਾਰ ਕੇ ਰੋਣ ਲੱਗ ਪਏ। ਉਹ ਰਾਤ ਰਵਿੰਦਰ ਦਾ ਫਿਊਨਰਲ ਹੋਇਆ। ਜਿਮ ਦੇ ਸਾਰੇ ਮੈਂਬਰ, ਟ੍ਰੇਨਰ ਤੇ ਸੋਸ਼ਲ ਮੀਡੀਆ ਦੇ ਲੋਕ ਆਏ। ਸਭ ਨੇ ਕਿਹਾ, "He was a legend." ਪਰ ਗੁਰਜੀਤ ਦੇ ਮਨ ਵਿੱਚ ਇੱਕ ਹੀ ਸਵਾਲ ਸੀ, ਜੇ ਉਹ ਲੈਜੈਂਡ ਸੀ ਤਾਂ ਇੰਨਾ ਇਕੱਲਾ ਕਿਵੇਂ ਮਰ ਗਿਆ? ਪਰ ਕਹਾਣੀ ਇੱਥੇ ਮੁੱਕੀ ਨਹੀਂ ਸੀ। ਜਦ ਉਸ ਦੀ ਮੌਤ ਤੋਂ 2 ਦਿਨ ਬਾਅਦ ਪੁਲਿਸ ਨੂੰ ਉਸ ਦੇ ਫਲੈਟ ਤੋਂ ਇੱਕ ਹੋਰ ਪਾਰਸਲ ਮਿਲਿਆ, ਇੱਕ ਛੋਟੀ ਵਾਇਲ ਤੇ ਇੱਕ ਨੋਟ। ਨੋਟ ਤੇ ਲਿਖਿਆ ਸੀ, "ਇਹ ਡੋਜ਼ ਅਜੇ ਨਾ ਲਗਾਈਂ, ਜੇ ਇਹ ਮੇਰੇ ਹੱਥੋਂ ਨਾ ਨਿਕਲਦੀ ਤਾਂ ਸ਼ਾਇਦ ਮੈਂ ਅੱਜ ਵੀ ਜਿੰਦਾ ਹੁੰਦਾ।" ਤੇ ਉੱਥੇ ਹੀ ਸੱਚ ਖੁੱਲ੍ਹਿਆ। ਉਹ ਡੋਜ਼ ਜੋ ਰਵਿੰਦਰ ਨੇ ਰੱਖੀ ਸੀ, ਉਹ ਓਲੰਪੀਆ ਸਪੈਸ਼ਲ ਸਟੈਕ ਸੀ, ਜਿਸ ਨੂੰ ਉਹ ਸਟੇਜ ਤੋਂ ਇੱਕ ਦਿਨ ਪਹਿਲਾਂ ਲਗਾਉਣਾ ਚਾਹੁੰਦਾ ਸੀ। ਪਰ ਆਇਰਨੀ ਇਹ ਸੀ, ਸਟੇਜ ਤੇ ਜਾਣ ਤੋਂ ਪਹਿਲਾਂ ਹੀ ਉਹ ਆਪਣੀ ਆਖਰੀ ਸਟੇਜ ਤੇ ਚਲਾ ਗਿਆ ਸੀ। ਤੇ ਜੋ ਕੁਝ ਅੱਗੇ ਹੋਇਆ, ਉਸਨੇ ਸਿਰਫ ਇੱਕ ਫੈਮਿਲੀ ਨਹੀਂ, ਪੂਰੀ ਫਿਟਨੈਸ ਇੰਡਸਟਰੀ ਨੂੰ ਹਿਲਾ ਦਿੱਤਾ। ਰਵਿੰਦਰ ਦੀ ਮੌਤ ਨੂੰ ਹੁਣ ਇੱਕ ਹਫ਼ਤਾ ਹੋ ਚੁੱਕਾ ਸੀ। ਇੰਗਲੈਂਡ ਦੀਆਂ ਫਿਟਨੈਸ ਕਮਿਊਨਿਟੀ ਵਿੱਚ ਅਜੇ ਵੀ ਸ਼ੌਕ ਸੀ। ਹਰ ਜਗ੍ਹਾ ਉਸ ਦੀ ਫੋਟੋ, ਉਸ ਦੇ ਰੀਲਸ, ਉਸ ਦੇ ਮੋਟੀਵੇਸ਼ਨਲ ਕੋਟ ਚੱਲ ਰਹੇ ਸਨ, "Never stop till you reach the top." ਲੋਕ ਕਮੈਂਟ ਕਰ ਰਹੇ ਸਨ, "Gone too soon, brother, legend never dies, respect for the king." ਪਰ ਜਿਹੜਾ ਬੰਦਾ ਕੱਲ੍ਹ ਤੱਕ ਆਪਣੀ ਤਾਕਤ ਦਾ ਘਮੰਡ ਕਰਦਾ ਸੀ, ਅੱਜ ਉਸ ਦਾ ਨਾਮ ਸਿਰਫ ਹੈਸ਼ਟੈਗਸ 'ਚ ਬਚਿਆ ਸੀ।
ਉਸ ਦਾ ਦੋਸਤ ਗੁਰਜੀਤ ਹੁਣ ਵੀ ਉਸ ਦੀ ਡੈਥ ਨੂੰ ਐਕਸੈਪਟ ਨਹੀਂ ਕਰ ਸਕਦਾ ਸੀ। ਹਰ ਰਾਤ ਉਹ ਉਸ ਦੇ ਜਿਮ ਜਾ ਕੇ ਮਸ਼ੀਨਸ ਤੇ ਹੱਥ ਫੇਰਦਾ ਤੇ ਕਹਿੰਦਾ, "ਯਾਰ, ਤੂੰ ਇੱਥੇ ਸੀ ਤੇ ਹੁਣ ਸਿਰਫ ਖਾਲੀਪਣ ਹੈ।" ਪਰ ਇੱਕ ਗੱਲ ਜਿਸ ਨੇ ਉਸ ਨੂੰ ਹੋਰ ਜ਼ਿਆਦਾ ਪਰੇਸ਼ਾਨ ਕੀਤਾ, ਉਹ ਸੀ ਰਵਿੰਦਰ ਦੇ ਫੋਨ ਵਿੱਚੋਂ ਮਿਲੀ ਆਖਰੀ ਰਿਕਾਰਡਿੰਗ। ਉਹ ਵੌਇਸ ਨੋਟ ਪੁਲਿਸ ਨੇ ਐਵੀਡੈਂਸ ਵਜੋਂ ਰੱਖਿਆ ਸੀ, ਪਰ ਗੁਰਜੀਤ ਨੇ ਕਿਸੇ ਤਰੀਕੇ ਨਾਲ ਸੁਣ ਲਿਆ। ਉਸ ਵਿੱਚ ਰਵਿੰਦਰ ਦੀ ਆਵਾਜ਼ ਆ ਰਹੀ ਸੀ, ਹੌਲੀ ਤੇ ਥੱਕੀ ਹੋਈ। "ਜੇ ਇਹ ਵੀਡੀਓ ਕੋਈ ਵੇਖੇ ਤਾਂ ਸਮਝ ਜਾਵੇ, ਬਾਡੀ ਬਣਾਉਣਾ ਆਸਾਨ ਹੈ, ਪਰ ਆਪਣੇ ਆਪ ਨੂੰ ਬਚਾਉਣਾ ਔਖਾ। ਮੈਂ ਸੋਚਦਾ ਸੀ ਮੈਂ ਰੱਬ ਬਣ ਗਿਆ ਆਂ, ਪਰ ਹੁਣ ਪਤਾ ਲੱਗਿਆ ਰੱਬ ਹਮੇਸ਼ਾ ਚੁੱਪ ਰਹਿੰਦਾ ਹੈ, ਪਰ ਖੇਡ ਕਦੇ ਛੱਡਦਾ ਨਹੀਂ।" ਗੁਰਜੀਤ ਨੇ ਇਹ ਸੁਣ ਕੇ ਫੋਨ ਬੰਦ ਕਰ ਦਿੱਤਾ। ਉਸ ਨੂੰ ਲੱਗਿਆ ਜਿਵੇਂ ਰਵਿੰਦਰ ਦੀ ਆਤਮਾ ਅਜੇ ਵੀ ਜਿਮ ਦੇ ਕਿਸੇ ਕੋਨੇ 'ਚ ਬੈਠੀ ਹੈ। ਉਸ ਨੇ ਉਹੀ ਵੀਡੀਓ ਇੰਸਟਾਗ੍ਰਾਮ ਤੇ ਪਾਈ। ਲੋਕਾਂ ਨੇ ਮਿਲੀਅਨ 'ਚ ਵਿਊਜ਼ ਦਿੱਤੇ। ਕੁਝ ਨੇ ਰਵਿੰਦਰ ਨੂੰ ਹੀਰੋ ਕਿਹਾ, ਕੁਝ ਨੇ ਫੂਲ, ਪਰ ਕਿਸੇ ਨੇ ਨਹੀਂ ਪੁੱਛਿਆ ਕਿ ਉਹ ਇੰਨਾ ਇਕੱਲਾ ਕਿਵੇਂ ਸੀ। ਦੂਜੇ ਪਾਸੇ ਪੰਜਾਬ ਵਿੱਚ ਉਸ ਦੀ ਮਾਂ ਅਜੇ ਵੀ ਹਰ ਸ਼ਾਮ ਉਸ ਦੀ ਫੋਟੋ ਸਾਹਮਣੇ ਦੀਵਾ ਬਾਲਦੀ ਸੀ। ਕਈ ਵਾਰੀ ਬਾਹਰੋਂ ਆਵਾਜ਼ ਆਉਂਦੀ, "ਬੀਬੀ ਜੀ, ਤੁਹਾਡਾ ਪੁੱਤ ਤਾਂ ਇੰਗਲੈਂਡ ਦਾ ਸਟਾਰ ਸੀ, ਫਿਰ ਇਹ ਕੀ ਹੋ ਗਿਆ?" ਮਾਂ ਸਿਰਫ ਇੱਕ ਲਾਈਨ ਕਹਿੰਦੀ, "ਉਹ ਆਪਣੇ ਆਪ ਨੂੰ ਬਣਾਉਂਦਾ ਗਿਆ, ਪਰ ਅੰਦਰੋਂ ਟੁੱਟਦਾ ਗਿਆ।" ਰਵਿੰਦਰ ਦੇ ਜਿਮ ਸਪਾਂਸਰ ਨੇ ਉਸ ਦੇ ਨਾਮ ਤੇ ਇੱਕ ਕੰਪੀਟੀਸ਼ਨ ਰੱਖਿਆ, ਦਾ ਰਵਿੰਦਰ ਸਿੰਘ ਕਲਾਸਿਕ। ਸਟੇਜ ਤੇ ਲਾਈਟਸ, ਕਰਾਊਡ, ਕੈਮਰਾਜ਼, ਸਭ ਕੁਝ ਉਸੇ ਦੀ ਤਰ੍ਹਾਂ ਗ੍ਰੈਂਡ ਸੀ। ਪਰ ਆਇਰਨੀ ਇਹ ਸੀ ਕਿ ਜੋ ਸਟੇਜ ਉਹ ਦੇਖਣਾ ਚਾਹੁੰਦਾ ਸੀ, ਉਹ ਸਟੇਜ ਉਸ ਦੇ ਬਿਨਾਂ ਖੜਾ ਸੀ। ਹਰ ਪਾਰਟਿਸਿਪੈਂਟ ਨੇ ਉਸ ਦੀ ਫੋਟੋ ਨੂੰ ਸੈਲੂਟ ਕੀਤਾ, ਪਰ ਗੁਰਜੀਤ ਦੇ ਦਿਲ 'ਚ ਖਾਲੀਪਣ ਸੀ। ਉਹ ਕਹਿੰਦਾ, "ਯਾਰ, ਜੇ ਤੂੰ ਇੱਥੇ ਹੁੰਦਾ, ਇਹ ਅਪਲੌਜ਼ ਤੇਰੇ ਲਈ ਹੁੰਦਾ।" ਪਰ ਕਹਾਣੀ ਇੱਥੇ ਮੁੱਕਦੀ ਨਹੀਂ ਸੀ। ਇੱਕ ਮਹੀਨੇ ਬਾਅਦ ਪੁਲਿਸ ਨੇ ਇੱਕ ਸ਼ੌਕਿੰਗ ਰਿਪੋਰਟ ਜਾਰੀ ਕੀਤੀ। ਰਵਿੰਦਰ ਦੇ ਸਟੀਰੋਇਡ ਇੱਕ ਇਲੀਗਲ ਸਪਲਾਇਰ ਤੋਂ ਆ ਰਹੇ ਸਨ, ਜਿਹੜਾ ਫੇਕ ਕੈਮੀਕਲਸ ਮਿਲਾ ਕੇ ਵੇਚਦਾ ਸੀ। ਉਸ ਦੇ ਬੈਚ 'ਚ ਟੌਕਸਿਕ ਕੰਪਾਊਂਡ ਮਿਲਿਆ, ਜਿਸ ਕਾਰਨ ਉਸ ਦਾ ਹਾਰਟ ਫੇਲ ਹੋਇਆ। ਤੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ, ਉਹ ਸਪਲਾਇਰ ਕੋਈ ਹੋਰ ਨਹੀਂ, ਰਵਿੰਦਰ ਦਾ ਇੱਕ ਨਜ਼ਦੀਕੀ ਫਰੈਂਡ ਸੀ, ਜਿਸ ਨਾਲ ਉਹ ਪਹਿਲਾਂ ਆਨਲਾਈਨ ਬਿਜ਼ਨਸ ਕਰਦਾ ਸੀ। ਜਦ ਗੁਰਜੀਤ ਨੇ ਇਹ ਖਬਰ ਸੁਣੀ, ਉਸ ਦਾ ਦਿਲ ਟੁੱਟ ਗਿਆ। ਉਹ ਕਹਿੰਦਾ, ਜਿਸ ਨੇ ਉਸ ਦੇ ਨਾਲ ਸੈਲਫੀਆਂ ਖਿਚਾਈਆਂ, ਉਸ ਨੇ ਹੀ ਉਸ ਦਾ ਜ਼ਹਿਰ ਬਣਾਇਆ। ਪਰ ਮੀਡੀਆ ਲਈ ਇਹ ਸਿਰਫ ਇੱਕ ਸਟੋਰੀ ਬਣ ਗਈ, "Another gym death due to steroids." ਕੋਈ ਨਹੀਂ ਜਾਣਦਾ ਸੀ ਕਿ ਉਸ ਦੀ ਡੈਥ ਸਿਰਫ ਡਰੱਗਸ ਦੀ ਨਹੀਂ, ਈਗੋ ਦੀ ਸੀ। ਉਹ ਆਪਣੇ ਆਪ 'ਚ ਇੰਨਾ ਖੋ ਗਿਆ ਸੀ ਕਿ ਉਸ ਨੂੰ ਰਿਐਲਿਟੀ ਦਿਸਣੀ ਬੰਦ ਹੋ ਗਈ ਸੀ। ਅੰਤਲੇ ਦ੍ਰਿਸ਼ ਵਿੱਚ ਉਸ ਦੀ ਮਾਂ ਦੀ ਆਵਾਜ਼ ਆਉਂਦੀ ਹੈ, "ਪੁੱਤ, ਤੂੰ ਸੋਚਦਾ ਸੀ ਤੂੰ ਰੱਬ ਬਣ ਗਿਆ ਹੈ, ਪਰ ਰੱਬ ਬਣਨ ਵਾਲੇ ਕਦੇ ਜ਼ਿੰਦੇ ਨਹੀਂ ਰਹਿੰਦੇ।" ਕੈਮਰਾ ਹੌਲੀ-ਹੌਲੀ ਉਸ ਦੀ ਫੋਟੋ ਤੇ ਜ਼ੂਮ ਕਰਦਾ ਹੈ, ਚਿਹਰੇ ਤੇ ਉਹੀ ਕੌਨਫੀਡੈਂਟ ਸਮਾਈਲ, ਪਿੱਛੇ ਸ਼ੀਸ਼ੇ 'ਚ ਉਸ ਦੀ ਰਿਫਲੈਕਸ਼ਨ ਧੁੰਦਲੀ ਹੋਣ ਲੱਗਦੀ ਹੈ ਤੇ ਨੈਰੇਟਰ ਦੀ ਆਵਾਜ਼ ਆਉਂਦੀ, "ਇਹ ਕਹਾਣੀ ਸਿਰਫ ਰਵਿੰਦਰ ਦੀ ਨਹੀਂ, ਹਰ ਉਸ ਬੰਦੇ ਦੀ ਹੈ ਜੋ ਸੋਚਦਾ ਹੈ ਉਹ ਆਪਣੀ ਲਿਮਿਟ ਤੋਂ ਵੱਧ ਜੀ ਸਕਦਾ ਹੈ। ਪਰ ਯਾਦ ਰੱਖੋ, ਲਿਮਿਟ ਤੋੜਨ ਨਾਲ ਸਕਸੈਸ ਨਹੀਂ ਮਿਲਦੀ, ਕਈ ਵਾਰੀ ਲਾਈਫ ਹੀ ਖਤਮ ਹੋ ਜਾਂਦੀ ਹੈ।" ਤੇ ਜੇ ਤੁਸੀਂ ਵੀਡੀਓ ਦੇ ਐਂਡ ਤੱਕ ਆ ਚੁੱਕੇ ਹੋ, ਤਾਂ ਕਮੈਂਟ ਕਰਕੇ ਦੱਸੋ ਤੁਸੀਂ ਕਿਹੜੀ ਸਟੋਰੀ ਅਗਲੀ ਕਵਰ ਕਰਨਾ ਚਾਹੋਗੇ। ਤਾਂ ਡਰੱਗ ਲੈਣਾ ਸਹੀ ਹੈ ਜਾਂ ਗਲਤ to achieve your dream body?